ਹਾਂਜੀ, ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋਮਲ ਜੋਬ ਅਲਰਟ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਪ ਸੋ ਤੁਹਾਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ ਵਿੱਚ ਰੱਖਿਆ ਹੋਵੇਗਾ ਤੇ ਚੜ੍ਹਦੀ ਕਲਾ ਵਿੱਚ ਰੱਖਣ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਂਗਣਵਾੜੀ ਵੈਕੈਂਸੀਆਂ ਦੀ ਜੀ। ਆਂਗਣਵਾੜੀ ਦੀਆਂ ਵੈਕੈਂਸੀਆਂ ਓਪਨ ਹੋਈਆਂ ਨੇ। ਇਹ ਨਿਊਜ਼ ਹੈ ਜਿਹੜੀ ਤੁਹਾਡੇ ਲਈ ਬਹੁਤ ਵਧੀਆ ਨਿਊਜ਼ ਹੈ ਜੀ। ਕਾਫੀ ਜਣਿਆਂ ਨੂੰ ਇਸ ਵੈਕੈਂਸੀ ਦਾ ਇੰਤਜ਼ਾਰ ਹੁੰਦਾ ਹੈ, ਕਦੋਂ ਓਪਨ ਹੋਵੇਗੀ, ਕਦੋਂ ਅਸੀਂ ਫਾਰਮ ਭਰੀਏ। ਕਈ ਵਾਰੀ ਕੀ ਹੁੰਦਾ, ਵੈਕੈਂਸੀ ਓਪਨ ਵੀ ਹੋ ਜਾਂਦੀ ਹੈ ਪਰ ਉਹ ਵਾਂਝੇ ਰਹਿ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਇਸ ਕਰਕੇ ਜੋ ਜਿਹੜਾ ਵੀ ਪਹਿਲੀ ਵਾਰ ਇਸ ਚੈਨਲ ਤੇ ਪੁੱਜਿਆ, ਸਬਸਕ੍ਰਾਈਬ ਕਰ ਲੈਣਾ, ਨੋਟੀਫਿਕੇਸ਼ਨ ਔਨ ਕਰ ਲੈਣਾ ਤਾਂ ਕਿ ਤੁਹਾਡੇ ਤੱਕ ਹਰ ਇੱਕ ਜੋਬ ਦਾ ਨੋਟੀਫਿਕੇਸ਼ਨ ਜੋ ਟਾਈਮ ਟੂ ਟਾਈਮ ਆ ਜਾਵੇ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਸਮਾਜ ਸੁਰੱਖਿਅਤ ਅਤੇ ਇਸਤਰੀ ਅਤੇ ਬਾਲ ਵਿਕਾਸ ਵਿਭਾਗ ਪੰਜਾਬ ਵਿੱਚ ਜਿਹੜੀ ਵੈਕੈਂਸੀ ਓਪਨ ਹੋਈ ਹੈ ਜੀ, ਇਹਦੇ ਵਿੱਚ ਕੌਣ ਕੌਣ ਅਪਲਾਈ ਕਰ ਸਕਦੇ, ਕਿਹੜੀ ਕਿਹੜੀ ਕੈਟਾਗਰੀਜ਼ ਨੇ ਇਸ ਵੈਕੈਂਸੀ ਵਿੱਚ, ਤੁਹਾਨੂੰ ਸਾਰੀ ਜਾਣਕਾਰੀ ਜੋ ਮੈਂ ਇਸ ਵੀਡੀਓ ਵਿੱਚ ਪ੍ਰੋਵਾਈਡ ਕਰਾਂਗੀ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ। ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਡੇਟ ਦੀ ਗੱਲ ਕਰੀਏ, ਇਸ ਦੀ ਡੇਟ ਕੀ ਹੈ, ਇਹ ਸਭ ਤੋਂ ਮੇਨ ਹੈ ਜੀ। ਕਈ ਵਾਰੀ ਕੀ ਹੁੰਦਾ, ਡੇਟ ਆਪਾਂ ਡੇਟ ਲੰਘ ਜਾਂਦੀ ਹੈ ਤੇ ਸਟੂਡੈਂਟਸ ਨੇ ਜੋ ਵਾਂਝੇ ਰਹਿ ਜਾਂਦੇ ਨੇ। ਤੇ ਇਹਦੇ ਜਿਹੜਾ ਨੋਟੀਫਿਕੇਸ਼ਨ ਹੈ, ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ, ਮੈਂ ਸਕਰੀਨ ਤੇ ਵੀ ਪਿਕ ਐਡ ਕਰੀ ਹੈ। ਛੱਬੀ ਸੱਤ ਦੋ ਹਜ਼ਾਰ ਪੱਚੀ ਇਸ ਦੀ ਲਾਸਟ ਡੇਟ, ਸਟਾਰਟਿੰਗ ਡੇਟ ਹੈ ਜੀ। ਤੇ ਜਿਹੜੀ ਇਹਦੀ ਲਾਸਟ ਡੇਟ ਦੀ ਗੱਲ ਕਰੀਏ, ਛੱਬੀ ਅੱਠ ਦੋ ਹਜ਼ਾਰ ਪੱਚੀ ਇਸ ਦੀ ਲਾਸਟ ਡੇਟ ਹੈ। ਸਟਾਰਟਿੰਗ ਡੇਟ ਹੈ ਜੀ ਛੱਬੀ ਸੱਤ ਦੋ ਹਜ਼ਾਰ ਪੱਚੀ ਤੇ ਲਾਸਟ ਡੇਟ ਹੈ ਛੱਬੀ ਅੱਠ ਦੋ ਹਜ਼ਾਰ ਪੱਚੀ। ਤੇ ਜਿਹੜੀ ਇਹਦੀ ਫਾਰਮ ਦੀ ਸਰਕਾਰੀ ਫੀਸ ਦੀ ਗੱਲ ਕਰੀਏ, ਕੋਈ ਵੀ ਚਾਰਜ ਨਹੀਂ ਹੈ ਇਸ ਵੈਕੈਂਸੀ ਦਾ, ਫ੍ਰੀ ਆਫ ਕੋਸਟ ਵੈਕੈਂਸੀ ਹੈ ਜੀ। ਤੇ ਹੁਣ ਜੇ ਆਪਾਂ ਗੱਲ ਕਰੀਏ ਕੁਆਲੀਫਿਕੇਸ਼ਨ ਦੀ, ਐਜੂਕੇਸ਼ਨ ਕੀ ਹੋਣੀ ਚਾਹੀਦੀ ਹੈ, ਉਹ ਮੈਂ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਜਿਵੇਂ ਕਿ ਇਹਦੇ ਵਿੱਚ ਜਿਹੜਾ ਉਹਨਾਂ ਨੇ ਅਨੁਵਾਦਕ ਰੱਖਣਾ ਹੈ ਜੀ, ਟਰਾਂਸਲੇਟਰਸ ਰੱਖਣੇ ਆ, ਤੇ ਜਿਹੜੇ ਉਹ ਟਰਾਂਸਲੇਟਰਸ ਨੇ ਉਹਨਾਂ ਦੀ ਜਿਹੜੀ ਆਪਣੀ ਐਜੂਕੇਸ਼ਨ ਕੀ ਹੋਣੀ ਚਾਹੀਦੀ ਹੈ, ਤੁਹਾਨੂੰ ਦੱਸਦਾ ਮੈਂ। ਅਨੁਵਾਦਕ ਦੀ ਜਿਹੜੀ ਐਜੂਕੇਸ਼ਨ ਹੈ ਜੀ, ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਮਾਸਟਰ ਡਿਗਰੀ ਜਾਂ ਫਿਰ ਪੰਜਾਬੀ ਅਤੇ ਅੰਗਰੇਜ਼ੀ ਵਿੱਚ ਅੰਗਰੇਜ਼ੀ ਦੇ ਬਰਾਬਰ ਦਾ, ਜਾਂ ਫਿਰ ਪੰਜਾਬੀ ਨੂੰ ਲਾਜ਼ਮੀ ਜਾਂ ਫਿਰ ਚੋਣਵੇਂ ਵਿਸ਼ੇ ਵਜੋਂ ਡਿਗਰੀ ਪੱਧਰ ਤੇ ਤੁਹਾਡੀ ਜਿਹੜਾ ਪ੍ਰੀਖਿਆ ਦੇ ਮਾਧਿਅਮ ਵਜੋਂ, ਜਾਂ ਫਿਰ ਪੰਜਾਬੀ ਅਤੇ ਅੰਗਰੇਜ਼ੀ ਅਤੇ ਇਸ ਦੇ ਉਲਟ ਅਨੁਵਾਦਕ ਵਿੱਚ ਤੁਹਾਡਾ ਮਾਨਤਾ ਪ੍ਰਾਪਤ ਡਿਪਲੋਮਾ ਹੋਣਾ ਲਾਜ਼ਮੀ ਹੈ ਜੀ, ਜਾਂ ਫਿਰ ਸਰਟੀਫਿਕੇਟ ਕੋਰਸ, ਜਾਂ ਕੇਂਦਰ ਜਾਂ ਰਾਜ ਸਰਕਾਰ ਦੇ ਦਫ਼ਤਰ ਵਿੱਚ ਜਿਸ ਵਿੱਚ ਤੁਸੀਂ ਭਾਰਤ ਸਰਕਾਰ ਦਾ ਕਾਰਜ ਸ਼ਾਮਿਲ ਹੈ, ਪੰਜਾਬੀ ਤੋਂ ਅੰਗਰੇਜ਼ੀ ਅਤੇ ਇਸ ਦੇ ਉਲਟ ਅਨੁਵਾਦਕ ਦੇ ਕੰਮ ਦਾ ਦੋ ਸਾਲ ਦਾ ਤਜਰਬਾ ਹੋਵੇ ਤਾਂ ਉਹ ਅਪਲਾਈ ਕਰ ਸਕਦਾ ਹੈ ਜੀ। ਇਹ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ ਐਜੂਕੇਸ਼ਨ ਅਨੁਵਾਦਕ ਜਿਹੜੇ ਰੱਖਣੇ ਆ ਉਹਨਾਂ ਵਾਸਤੇ ਹੈ ਜੀ। ਇਹ ਜੇ ਤੁਹਾਨੂੰ ਅੰਗਰੇਜ਼ੀ ਵਿੱਚ ਦੇਖਣਾ ਤਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਮੈਂ ਨੋਟੀਫਿਕੇਸ਼ਨ ਐਡ ਕੀਤਾ ਹੋਇਆ ਹੈ ਜੀ। ਤੇ ਜਿਹੜੀ ਸੈਕਿੰਡ ਕੈਟਾਗਰੀ ਹੈ, ਉਹ ਤੁਸੀਂ ਦੇਖ ਸਕਦੇ ਹੋ, ਇੰਟਰਪ੍ਰੇਟਰ, ਸਾਈਨ ਲੈਂਗੁਏਜ ਇੰਟਰਪ੍ਰੇਟਰਸ ਰੱਖਣੇ ਨੇ ਜੀ। ਇਹ ਜਿਹੜੇ ਹੈ ਜੀ, ਇਹਦੇ ਪੰਜਾਬੀ ਵਿੱਚ ਦੱਸਾਂ ਤਾਂ ਮੈਂ ਦੁਭਾਸ਼ੀਏ, ਸੰਕੇਤ ਭਾਸ਼ਾ ਦੁਭਾਸ਼ੀਏ ਇਹ ਰੱਖਣੇ ਨੇ ਜੀ। ਜੇ ਕਿਸੇ ਨੇ ਵੀ ਇਹ ਅਪਲਾਈ ਕਰਨੀ ਹੈ, ਤੁਸੀਂ ਕਰ ਸਕਦੇ ਹੋ। ਤੇ ਇਹਦੇ ਵਿੱਚ ਜਿਹੜੀ ਐਜੂਕੇਸ਼ਨ ਹੈ, ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ, ਲੈਵਲ ਸੀ ਤੇ ਭਾਰਤੀ ਸੈਨਤ ਭਾਸ਼ਾ ਕੋਰਸ ਡਿਪਲੋਮਾ ਹੋਣਾ ਲਾਜ਼ਮੀ ਹੈ, ਜਾਂ ਫਿਰ ਤੁਹਾਡਾ ਭਾਰਤੀ ਸੈਨਤ ਭਾਸ਼ਾ ਵਿਆਖਿਆ, ਜਿਸ ਜਿਸ ਨੂੰ ਸ਼ਾਰਟ ਫਾਰਮ ਵਿੱਚ ਕਹੀਏ ਤਾਂ ਡੀ ਐਸ ਐਲ ਆਈ ਤੁਹਾਡਾ ਹੋਣਾ ਲਾਜ਼ਮੀ ਹੈ ਜੀ। ਜਾਂ ਫਿਰ ਆਪਾਂ ਦੋ ਨੰਬਰ ਤੇ ਗੱਲ ਕਰੀਏ ਤਾਂ ਭਾਰਤ ਦੀ ਮੁੜ ਵਸੇਬਾ ਪ੍ਰਸਿੱਧ ਨਾਲ ਰਜਿਸਟ੍ਰੇਸ਼ਨ ਇਸ਼ਤ ਹੋਣਾ ਲਾਜ਼ਮੀ ਹੈ। ਅਤੇ ਨਾਲ ਹੀ ਜੇ ਆਪਾਂ ਗੱਲ ਕਰੀਏ, ਸੰਕੇਤ ਭਾਸ਼ਾ ਵਿਆਖਿਆ ਵਿੱਚ ਇੱਕ ਸਾਲ ਦਾ ਤਜਰਬਾ ਹੋਣਾ ਵੀ ਲਾਜ਼ਮੀ ਹੈ ਜੀ। ਜੇ ਕਿਸੇ ਨੇ ਵੀ।